ਹਾਂਜੀ, ਜਿਨ੍ਹਾਂ ਨੂੰ ਪਿਓਰ ਬੀਟਲ ਕਹਿ ਦਈਏ, ਮੇਲੇ ਦਾ ਸ਼ਿੰਗਾਰ। ਆਹ ਦੇਖ ਸਕਦੇ ਹੋ ਤੁਸੀਂ ਬੱਕਰੀਆਂ ਦੇ ਸਿੰਗ, ਬਦਾਮ ਸਿੰਗ, ਕੰਨਾਂ ਦੀ ਲੈਂਥ, ਬਾਕੀ ਜਿਹੜਾ ਕਲਰ ਆ ਬਿਲਕੁਲ ਬਲੈਕ ਆ, ਕੰਨਾਂ ਦਾ ਅੰਦਰਲਾ ਪਾਸਾ ਵੀ ਬਲੈਕ ਆ ਜੀ ਇਹਨਾਂ ਦਾ। ਕੀ ਕਹਿੰਦੇ ਆ ਜੀ, ਬਲੈਕ ਜੈਡ ਬੱਕਰੀ ਚਾਹੀਦੀ ਆ। ਬਲੈਕ ਜੈਡ ਬਾਈ ਆ ਇਹਨੂੰ ਕਹਿੰਦੇ ਆ ਬਲੈਕ ਜੈਡ। ਇਹ ਆ ਜਿਹਦੇ ਕੰਨ ਵੀ ਅੰਦਰਲੇ ਪਾਸੇ ਕਾਲੇ ਨੇ ਤੇ ਬਹੁਤ ਟੌਪ ਕੁਆਲਿਟੀ ਦੀਆਂ ਬੱਕਰੀਆਂ ਨੇ। ਇਹਦੇ ਤੇ ਕੱਲੀ ਤੇ 55,000 ਲਾਤਾ ਸੀਗਾ, ਕੱਲੀ 70 ਦੀ ਵੀ ਨਹੀਂ ਸੀ ਛੱਡਦੇ।
ਬਾਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ। ਜਿਵੇਂ ਹਾੜੀ ਦਾ ਸੀਜ਼ਨ ਚੱਲ ਰਿਹਾ, ਪਰ ਸੀਜ਼ਨ ਦੇ ਵਿੱਚ ਵੀ ਕਹਿੰਦੇ ਬੱਕਰੀਆਂ ਦੀ ਮੰਡੀ ਤੇ ਕੋਈ ਬਾਹਲਾ ਵੱਡਾ ਅਸਰ ਨਹੀਂ ਪੈਂਦਾ ਹੈਗਾ।
ਬੱਬੂ ਆ ਜਾ ਯਾਰ ਉਰੇ।
ਕੀ ਕਹਿਣਾ, ਮਾਮੂਲਾ ਜਿਹਾ ਪੈ ਜੇ। ਬਹੁਤ ਘੈਂਟ ਬੱਕਰੀਆਂ ਮੰਡੀ ਦੇ ਵਿੱਚ ਆ ਰਹੀਆਂ ਨੇ। ਇਸ ਸਮੇਂ ਖੜਿਆਂਗੇ ਮੁੱਲਾਪੁਰ ਬੱਕਰੀਆਂ ਦੀ ਮੰਡੀ, ਜਿਹੜੀ ਕਿ ਸ਼ਨੀਵਾਰ ਨੂੰ ਲੱਗਦੀ ਹੈ। ਮੰਡੀ ਦੇ ਓਨਰ ਬਾਬਾ ਸੁਰਿੰਦਰ ਸਿੰਘ ਜੀ ਖਾਲਸਾ ਮੁੱਲਾਪੁਰ ਆਪਣੇ ਨਾਲ ਮੌਜੂਦ ਨੇ। ਇਸ ਸਮੇਂ ਬੱਕਰੀਆਂ ਦਾ ਸੌਦਾ ਹੋਇਆ ਸੀਗਾ, ਆਫ ਕੈਮਰੇ ਤੋਂ ਹੋਇਆ ਸੀਗਾ, ਆਪਾਂ ਹੈ ਨਹੀਂ ਸੀ ਉਰੇ। ਚਲੋ ਮੈਂ ਵੀਡੀਓ ਤਾਂ ਬਣਾ ਕੇ ਦਿਖਾਉਣੇ ਵੀ ਤੁਹਾਨੂੰ ਬੱਕਰੀਆਂ ਬਹੁਤ ਸੋਹਣੀਆਂ ਨੇਗੀਆਂ, ਵਧੀਆ ਪੱਠਾਂ ਨੇ, ਯਾਨੀ ਕਿ ਬੱਕਰੀਆਂ ਵੀ ਨਹੀਂ ਕਹਿ ਸਕਦੇਗੇ। ਗੱਲਬਾਤ ਕਰਦੇ ਹਾਂ ਬਾਬਾ ਜੀ ਦੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤਰਸੇਮ ਸਿੰਘ ਲੌਂਗੋਵਾਲ, ILTI Rana channel, ਬਲੈਤੀ TV, ਦੋਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਤਰਸੇਮ ਸਿੰਘ ਜੀ ਨੇ ਗੱਲ ਕੀਤੀ ਹੈ ਜੀ ਬੱਕਰੀਆਂ ਦੀ ਟੌਪ ਕੁਆਲਿਟੀ ਦੀ। ਵੀਰੇ ਇਹਨੂੰ ਅਸੀਂ ਟੌਪ ਕੁਆਲਿਟੀ ਵੀ ਕਹਿ ਸਕਦੇ ਹਾਂ। ਇਹਦੇ ਵਿੱਚ ਸਿੱਧਾ ਹੀ ਦੱਸਣਾ ਚਾਹੀਦਾ ਕਿ ਪਿਓਰ ਬੀਟਲ, ਪਿਓਰ ਬੀਟਲ, ਹਾਂਜੀ, ਜਿਨ੍ਹਾਂ ਨੂੰ ਪਿਓਰ ਬੀਟਲ ਕਹਿ ਦਈਏ, ਮੇਲੇ ਦਾ ਸ਼ਿੰਗਾਰ।
ਇੱਕ ਨੰਬਰ।
ਆਹ ਦੇਖ ਸਕਦੇ ਹੋ ਤੁਸੀਂ ਬੱਕਰੀਆਂ ਦੇ ਸਿੰਗ, ਬਦਾਮ ਸਿੰਗ, ਕੰਨਾਂ ਦੀ ਲੈਂਥ, ਬਾਕੀ ਜਿਹੜਾ ਕਲਰ ਆ ਬਿਲਕੁਲ ਬਲੈਕ ਆ, ਕੰਨਾਂ ਦਾ ਅੰਦਰਲਾ ਪਾਸਾ ਵੀ ਬਲੈਕ ਆ ਜੀ ਇਹਨਾਂ ਦਾ। ਕੀ ਕਹਿੰਦੇ ਆ ਜੀ, ਬਲੈਕ ਜੈਡ ਬੱਕਰੀ ਚਾਹੀਦੀ ਆ। ਬਲੈਕ ਜੈਡ ਬਾਈ ਆ ਇਹਨੂੰ ਕਹਿੰਦੇ ਆ ਬਲੈਕ ਜੈਡ। ਇਹ ਆ ਜਿਹਦੇ ਕੰਨ ਵੀ ਅੰਦਰਲੇ ਪਾਸੇ ਕਾਲੇ ਨੇ ਤੇ ਬਹੁਤ ਟੌਪ ਕੁਆਲਿਟੀ ਦੀਆਂ ਬੱਕਰੀਆਂ ਨੇ। ਪਰ ਇੱਕ ਤੁਹਾਨੂੰ ਦੱਸ ਦਈਏ ਜੀ, ਬਾਈ ਬੱਬੂ ਤੋਂ ਲਈਆਂ, ਮੱਝੂ ਕੇ ਵਾਲੇ ਤੋਂ।
ਇਹ ਲਈਆਂ ਕਿਹਨੇ ਨੇ ਜੀ?
ਇਹ ਵੀ ਦੱਸ ਦਿੰਨੇ ਆ ਜੀ, ਲਈਆਂ ਨੇ। ਬਲੱਡ ਪ੍ਰੈਸ਼ਰ ਲੈਣ ਵਾਲੇ ਦਾ ਘਟਦਾ ਹੁੰਦਾ ਜੀ, ਪਰ ਅੱਜ ਜਿਹੜਾ ਟੈਂਪਰੇਚਰ ਘਟਿਆ ਜੀ, ਅੱਜ ਵੇਚਣ ਵਾਲੇ ਦਾ ਘਟ ਗਿਆ।
ਹਾਂ, ਬੱਬੂ ਦਾ
ਹਾਂਜੀ, ਉਹ ਬੈਠਾ ਵਾ, ਪਾਣੀ ਪਿਲਾ ਰਿਹਾ, ਸੱਤਾ ਗਾਲ ਵਾਲਾ ਨੂੰ ਪਾਣੀ ਪਿਲਾਉਂਦਾ ਬਾਰੀ ਬਾਰੀ।
ਦਿਖਾ ਬਈ ਉਧਰ ਕੈਮਰਾ ਮਾਰ ਕੇ।
ਮਾੜਾ ਜਿਹਾ ਦਿਖਾ ਦੇ ਬਈ, ਉੱਠਣ ਦੀ ਹਿੰਮਤ ਨਹੀਂ ਅੱਜ ਉਹਦੇ 'ਚ।
ਸਿਰ 'ਚ ਵੀ ਪਵਾਈ ਪਾਣੀ ਉਹਦੇ ਸਿਰ 'ਚ ਵੀ। ਇੰਨਾ ਕਿਵੇਂ ਘਟ ਗਿਆ ਜੀ, ਕਾਰਨ ਕੀ ਹੋਇਆ?
ਬਾਬਾ ਜੀ ਬੱਕਰੀਆਂ ਦਾ ਨਗਦ 2,45,000 ਰੁਪਇਆ ਮੁੱਲ ਕਰਦਾ ਸੀ ਉਹ
2,45,000। ਅੱਛਾ ਜੀ, ਤਿੰਨਾਂ ਦਾ।
ਤਿੰਨਾਂ ਦਾ, ਪਰ ਅਸੀਂ ਉਧਾਰ ਲਈਆਂ ਜੀ, ਦਿਲਬਰ ਨੇ ਲਈਆਂ ਨੇ, ਦਿਲਬਰ ਤੇ ਲੱਖਾ ਧਰਮਕੋਟੀਆ, ਇਹਨਾਂ ਵੀਰਾਂ ਨੇ ਲਈਆਂ ਨੇ।
ਹਾਂ ਹਾਂ,
ਇਹ ਲਈਆਂ ਜੀ 1,75,000 ਦੀਆਂ ਸਾਲ ਦੇ ਆਧਾਰ ਤੇ। ਪਰ ਬੱਕਰੀਆਂ ਹੱਥੋਂ ਸਿੱਟੀਆਂ, ਜਿਵੇਂ ਆਪਾਂ ਕਹਿੰਦੇ ਵੀ ਮੈਲੀਆਂ ਹੁੰਦੀਆਂ, ਇਹ ਉਹ ਚੀਜ਼ ਆ ਬਾਈ ਜੀ, ਕਾਲਾ ਸੋਨਾ ਅਸਲੀ, ਅਸਲੀ ਕਾਲਾ ਕਾਲਾ ਸੋਨਾ ਜੀ ਇਹ।
ਠੀਕ ਹੈ ਜੀ, ਠੀਕ ਹੈ।
ਇਹਨਾਂ ਦੀ ਕੋਈ ਕੀਮਤ ਨਹੀਂ ਗੀ। ਜੇ ਕਹਿ ਦਈਏ ਨਾ ਵੀ ਅੱਜ ਬੱਕਰੀ, ਹੁਣ ਅਸੀਂ ਆਹ ਬੱਕਰੀ ਕਿਹੜੀ ਇਹ ਤੇ ਲਾਇਆ ਸੀ ਨਾ ਆਪਾਂ, ਇਹਦੇ ਤੇ ਕੱਲੀ ਤੇ 55,000 ਲਾਤਾ ਸੀਗਾ, ਕੱਲੀ 70 ਦੀ ਵੀ ਨਹੀਂ ਸੀ ਛੱਡਦੇ।
ਠੀਕ ਹੈ।
ਨਗਦ ਰੁਪਈਏ ਕੱਲੀ ਤੇ 70,000 ਦੀ ਵੀ ਛੱਡਦੇ ਨਹੀਂ ਸੀ ਅੱਜ ਇਹਨੂੰ।
ਇਹ ਦੰਦਾਂ ਦੀਆਂ ਕਿਵੇਂ ਅੱਛੀਆਂ?
ਹਾਂਜੀ, ਦੰਦਾਂ ਹੀ 6 ਦੰਦ ਆ ਜੀ।
6 ਦੰਦ ਕਰੀ ਅੱਗੇ ਨੂੰ ਲੜਿਆ।
ਦੇਖੋ ਜੀ, ਇਹ ਚੀਜ਼ ਤੇ ਪੈਸੇ ਲੱਗਦੇ, ਉਹਦੀ ਸਕਿਨ ਦੇਖੋ ਜੀ, ਠੀਕ ਹੈ ਨੀ, ਐਸ ਪਾਰਟ ਦੀ ਸਕਿਨ ਦੇਖੋ, ਠੀਕ ਹੈ ਨੀ, ਸਕੈਨਾਂ ਦੇ ਹਿਸਾਬ ਦੇ ਨਾਲ ਬੱਕਰੀਆਂ ਦੇ ਉੱਤੇ ਪੈਸੇ ਲੱਗਿਆ ਜੀ।
70 ਦੀ ਵੀ ਨਹੀਂ ਛੱਡਦੇ ਸੀ ਉਹਨੂੰ।
ਇਹਨਾਂ ਦੀ ਕੱਲੀ ਕੱਲੀ ਚੀਜ਼ ਜਿੱਦਾਂ ਡਾਕਟਰ ਚੈੱਕ ਕਰਦੇ ਆ ਨਾ ਨਮਾਇਸ਼ ਦੇ ਵਿੱਚ, ਇਹ ਉਸ ਤਰ੍ਹਾਂ ਦੇ ਨਾਲ ਸਮਝ ਲਓ ਵੀ ਚੈੱਕਅਪ ਹੋ ਕੇ ਬੱਕਰੀਆਂ ਅੱਜ ਵਿਕੀਆਂ।
ਹੂੰ ਹੂੰ ਹੂੰ
ਜੇ ਉਹ ਖਰੀਦ ਕੇ ਲੈ ਕੇ ਆਇਆ ਬੱਬੂ ਮੱਜੂਕੇ ਵਾਲਾ, ਉਹ ਵੀ ਕੋਈ ਮਾੜੀ ਮੋਟੀ ਚੀਜ਼ ਨਹੀਂ ਹੈਗੀ, ਉਹ ਵੀ ਲੈਦ ਚੋਂ ਮੋਤੀ ਪੈਦਾ ਕਰਨ ਵਾਲਾ ਬੰਦਾ।
ਠੀਕ ਹੈ ਜੀ। ਹਾਂ, ਹੂੰ,
ਤੇ ਧੰਨਵਾਦ ਕਰਦੇ ਆ, ਸਾਡੀ ਮੋੜੀ ਨਹੀਂ ਬਾਈ ਮੇਬੀ ਆ ਸਾਡੇ ਨਾਲ ਸੌਦਾ ਕਰਾਉਣ 'ਚ ਸੱਤਾ ਸੀਗਾ ਤੇ ਬਾਕੀ 3-4 ਜਾਣੇ ਹੋਰ ਸੀ।
ਸਹੀ ਗੱਲ ਆ।
ਬੜਾ ਜ਼ੋਰ ਲਾ ਕੇ ਬੱਬੂ ਤਾਂ ਡਿੱਗ ਪਿਆ ਸੀ ਵੀ ਮੈਂ ਨਗਦਾਂ 'ਚ ਵੇਚਣ ਨੂੰ ਫਿਰਦਾ ਸੀ, ਮੇਰੇ ਤੋਂ ਸਾਲ ਦੇ ਆਧਾਰ ਤੇ ਲੈ ਗਏ।
ਹਾਂ,
ਉਹ ਦੇਖੋ ਹੁਣ ਠੰਡਾ ਪੀ ਰਿਹਾ, ਆਪ ਹੀ ਪੀ ਰਿਹਾ ਤੇ ਜਿਹਦਾ ਜ਼ੋਰ ਲੱਗਿਆ ਉਹਨੂੰ ਨਹੀਂ ਪੁੱਛਿਆ ਨੇ।
ਠੀਕ ਆ।
ਤੇ
ਇਹ ਬੱਕਰੀਆਂ ਧਾਰ ਵੇਚਦੀ ਦੇਖਿਆ, ਜਿੱਦੇ ਦਾ ਦੇਖਿਆ ਮੰਡੀ ਦੇ ਵਿੱਚ 5-6 ਸਾਲ ਹੋ ਗਏ।
ਤਰਸੇਮ ਸਿੰਘ ਜੀ ਉਹਨੇ ਕਹਿ ਵੀ ਦਿੱਤਾ ਸੀ, ਕਹਿੰਦਾ ਨਗਦ ਵੇਚਣੀਆਂ ਵੀ ਨਹੀਂ ਅੱਜ, ਤੇ ਕਹਿੰਦਾ ਨਗਦ ਵੀ ਨਹੀਂ ਦੇਣੀਆਂ ਤੇ ਮੋੜ ਕੇ ਲੈ ਕੇ ਜਾਣੀਆਂ।
ਅੱਛਾ, ਹਾਂ
ਫਿਰ ਸਾਨੂੰ ਨਹੀਂ ਪਤਾ ਵੀ ਉਹ ਕਿਹਦਾ ਨਾਂ ਲੈਂਦੇ ਸੀਗੇ। ਕਹਿੰਦਾ ਵੀ ਉਹ ਕਹਿੰਦਾ ਵੀ ਬੱਕਰੀਆਂ ਨਾ ਲੈ ਕੇ ਜਾਓ ਵੀ ਘਰੇ ਵਿਕਣਗੀਆਂ।
ਹਾਂ ਹਾਂ, ਠੀਕ ਹੈ।
ਉਹ ਕਹਿੰਦਾ ਨਹੀਂ ਆਪਾਂ ਮੋੜ ਲਿਆਵਾਂਗੇ। ਉਹ ਕਹਿੰਦਾ ਵੀ ਮੰਡੀ ਗਈਆਂ ਨਹੀਂ ਇਹ ਮੁੜਨੀਆਂ। ਤੁਹਾਨੂੰ ਪਤਾ ਵੀ ਯਾਰ ਕਿਤੇ ਹੀਰਾ ਵੀ ਮੁੜ ਕੇ ਗਿਆ ਜੌਹਰੀ ਦੇ ਕੋਲੋਂ।
ਹੂੰ,
ਹੁਣ ਘੱਟ ਤਾਂ ਕੋਈ ਨਹੀਂ ਆ, ਸਾਰੇ ਜੌਹਰੀ ਹੋਈ ਆ ਜਿਹੜੇ ਖਰੀਦਦੇ ਨੇ।
ਸਹੀ ਗੱਲ ਆ।
ਇਹ ਜਿੰਨੇ ਵੀ ਆ ਦਿਲਬਰ ਹੋ ਗਿਆ, ਪੁਰਾਣਾ ਨਾਂ ਚੱਲਦਾ ਬੱਕਰੀਆਂ 'ਚ, ਸੱਤੇ ਹੋਣੀ ਹੋ ਗਏ, ਤੇ ਜਿੰਨੇ ਵੀ ਹੈਗੇ ਆ ਸੱਤੇ ਦੋ ਆ ਗਏ, ਇੱਕ ਧਰਮਕੋਟੀ ਆ ਕੇ ਗੱਲ ਵਾਲਾ ਹੋ ਗਿਆ।
ਹੂੰ ਹੂੰ, ਸਹੀ ਗੱਲ ਆ ਜੀ।
ਇਹਨਾਂ ਸਾਰਿਆਂ ਦਾ ਧੰਨਵਾਦ ਆ ਵੀਰੇ, ਇਹਨਾਂ ਨੇ ਆਪਣੇ ਕਹਿਣ ਤੇ ਮੈਂ ਖੜ ਗਿਆ। ਮੈਂ ਕਿਹਾ ਯਾਰ ਕੀ ਰੌਲਾ ਪੈਂਦਾ?
ਹਾਂ
ਕਹਿੰਦੇ ਜੀ ਸੌਦਾ ਚੱਲਦਾ ਵਾ ਵੀ ਬੱਬੂ ਮੰਨਦਾ ਨਹੀਂ।
ਹਾਂ
ਮੈਂ ਕਿਹਾ ਯਾਰ ਮੰਨਦਾ ਕਿਉਂ ਨਹੀਂ, ਲਿਆਓ ਕਰਾ। 1.5 ਲੱਖ ਤੇ ਸੋਈ ਅੜੀ ਸੀ।
ਹਾਂ,
ਉਦੋਂ ਬਾਅਦ ਚ ਬਸ ਰੌਲੇ ਗੋਲੇ 'ਚ 25,000 ਹੋਰ ਵੱਧ ਗਿਆ, 1,75,000 ਦੀਆਂ ਤਿੰਨੇ ਹੋਈਆਂ ਜੀ ਇਹ ਕਾਲੇ ਵਾਲੇ ਮੇਲੇ ਤੇ, ਕਾਲੇ ਵਾਲੇ ਮੇਲੇ ਤੇ ਪੈਸੇ।
ਸਾਲ ਨੂੰ ਪੈਸੇ ਦੇਣੇ ਕਾਲੇ ਕਾਲੇ ਦੇ ਮਿਲਦੇ
ਆਪਾਂ ਨੂੰ ਨਗਦੀ ਇਹਨਾਂ ਦੇ ਪੈਸੇ ਯਾਰ ਬਾਈ,
ਲਓ ਜੀ,
ਕਿਵੇਂ? ਉਰੇ ਆ,
ਇਹਨਾਂ ਦੇ
ਹੁਣ ਤਾਂ ਉੱਠ ਕੇ ਤਾਂ ਆ ਜਾ
ਉਰੇ ਤਾਂ ਆ ਜਾ, ਉਰੇ ਆ ਜਾ। ਬਾਹਲਾ ਐਂ ਜੇ ਕਰੀ ਜਾਂਦਾ, ਇੱਧਰ ਹੀ ਨਾ ਡਿੱਗ ਜੀ ਮਹਾ।
ਮੈਨੂੰ ਤਾਂ ਇਹਨਾਂ ਦੇ ਪੈਸੇ ਨਗਦ ਆਪਾਂ ਨੂੰ ਕਿਰਾਇਆ ਦਾ ਇਹਨਾਂ ਨੂੰ ਕੋਈ ਦਿੱਕਤ ਨਹੀਂ
ਬਾਈ, ਟੈਂਪਰੇਚਰ ਡਾਊਨ ਆ ਤਰਸੇਮ ਅੱਜ ਦਾ।
ਅੱਛਾ,
ਹਾਂ,
ਪੈਸਿਆਂ ਦਾ, ਇਹਨਾਂ ਨੂੰ ਆਪਾਂ ਨੂੰ ਕੋਈ ਮਸਲਾ ਨਹੀਂ ਇਹਨਾਂ ਨਹੀਂ।
ਹਾਂ,
ਪੈਸੇ ਚਾਹੇ ਕਾਲੇ ਕਾਲੇ ਮਿਲੇ ਦੇ ਤਾਂ ਵੀ ਆਪਾਂ ਨੂੰ ਨਗਦ, ਉਦੋਂ 10 ਦਿਨ ਬਾਅਦ ਵੀ ਆਣਗੇ ਤਾਂ ਵੀ ਨਗਦ ਇਹਨਾਂ ਵਾਲੇ ਆਪਾਂ ਨੂੰ ਇਹਨਾਂ
ਠੀਕ ਹੈ,
ਇਹਨੇ ਨਗਦ ਸਮਝ ਕੇ ਵੇਚੀਆਂ ਜੀ ਇਹ।
ਤੇ ਮਾਣ ਆ, ਕੋਈ ਚੱਕਰ ਨਹੀਂ ਇਹਨਾਂ ਦੇ ਮਾਂ ਆਪਾਂ ਨੂੰ ਉਹ ਨਹੀਂ।
ਓਕੇ। ਧਾਰ ਵੀ ਹਰੇਕ ਨੂੰ ਨਹੀਂ ਦਿੱਤਾ ਜਾਂਦਾ।
ਹਾਂ
ਨਾ ਜੀ ਨਾ, ਬੰਦਾ ਇੱਕ ਬੰਦਾ ਦੇਖ ਕੇ
ਹਾਂ, ਧਾਰ ਕਹਿੰਦੇ ਕਈ ਵਾਰ ਐ ਹੁੰਦਾ ਹੈਗਾ ਵੀ ਧਾਰ ਪੈਸੇ ਦੇ ਕੇ ਲੜਾਈ ਮੁੱਲ ਲੈਣ ਵਾਲਾ ਕੰਮ ਆ
ਗਾਹਕ ਤੋੜ ਦਿੰਦਾ ਜੀ, ਗਾਹਕ ਤੋੜ ਦੇਗਾ
ਨਾ ਨਾ ਜੀ, ਇਹਦੇ ਨਾਲ ਆਪਣਾ ਬਾਗ ਆ, ਭਾਵੇਂ ਸਾਰਾ ਮਾਲ ਲੈ ਜਾਵੇ ਲੱਦ ਕੇ।
ਨਾ। ਸਹੀ ਗੱਲ ਆ। ਧਾਰ ਵੀ ਅਗਲਾ ਉਹਨੂੰ ਦਿੰਦਾ ਜਿਹੜਾ ਹੱਕਦਾਰ ਹੁੰਦਾ ਗਾ।
ਹੱਕਦਾਰ ਹੁੰਦਾ।
ਹਾਂ, ਬਹੁਤ ਲੌਂਗੋਵਾਲ ਜੋ ਮੰਡੀ ਲੱਗਣ ਲੱਗੀ ਆ, ਪਹਿਲੀ ਮੰਡੀ ਨੂੰ ਮੈਂ ਦੇ ਕੇ ਆਈ 4 ਬੱਕਰੀਆਂ ਉਦੋਂ ਵੀ ਸਾਲ ਦੇ ਅਰਸੇ ਤੇ ਪਹਿਲੀ ਮੰਡੀ ਵੀ ਆਇਆ ਸੀ ਉਸ ਵਾਰ ਵੀ।
ਹਾਂ, ਹੂੰ, ਠੀਕ ਹੈ।
ਬਾਕੀ ਧੰਨਵਾਦ ਕਰਦੇ ਆ ਜੀ ਬੱਬੂ ਦਾ ਤੇ ਦਿਲਬਰ ਦਾ, ਸੱਤੇ ਹੋਣਾ ਦਾ, ਸਾਰਿਆਂ ਦਾ, ਮੇਵੀ ਵੀਰ ਦਾ, ਸਭ ਦਾ ਧੰਨਵਾਦ ਕਰਦੇ ਆ ਕਿ ਦੇਖੋ ਇੰਨੀ ਕੰਮ ਦੀ ਰੁੱਤ ਹੋਵੇ ਤੇ ਮੌਸਮ ਇੰਨਾ ਖਰਾਬ ਹੋਵੇ ਤੇ ਤਾਂ ਵੀ ਮੰਡੀ ਦੇ ਵਿੱਚ ਖੜੇ ਨੇ।
ਹੂੰ ਹੂੰ, ਸਹੀ ਗੱਲ ਆ,
ਤੇ MULLNAPUR MANDI ਆ ਵੀਰੇ, ਹਰ ਸ਼ਨੀਵਾਰ ਨੂੰ ਲੱਗਦੀ ਆ, ਟੌਪ ਕੁਆਲਿਟੀ ਦਾ ਮਾਲ ਆਉਂਦਾ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਰੂਰ ਪਹੁੰਚਿਆ ਕਰੋ। ਇਹ ਮੰਡੀ ਹਰ ਸ਼ਨੀਵਾਰ ਨੂੰ ਤਲਵੰਡੀ ਰੋਡ ਤੇ MULLNAPUR ਦਾਖਾ ਵਿੱਚ ਲੱਗਦੀ ਆ। ਵੱਧ ਤੋਂ ਵੱਧ ਮੇਰੇ ਵੀਰ ਪਹੁੰਚਿਆ ਕਰੋ।
ਲੱਗਦੀ ਹੈ ਜੀ।
ਧੰਨਵਾਦ। ਤਰਸੇਮ ਸਿੰਘ ਜੀ ਲੌਂਗੋਵਾਲ, ILTI LANA ਚੈਨਲ ਆ ਇਹਨਾਂ ਦਾ, ਫੇਸਬੁੱਕ ਤੇ ਪੇਜ ਚੱਲਦਾ।
ਉਧਾਰ ਮੰਗਣੀ
ਬਹੁਤ ਬਹੁਤ ਧੰਨਵਾਦ।
ਨਗਦ ਨਹੀਂ ਪੈਸੇ ਉਧਾਰ ਦੇਣ ਆਏ ਆ।
ਸ਼ੁਕਰੀਆ ਜੀ।